ਥੱਪੜ ਕਾਂਡ ਤੋਂ ਬਾਅਦ ਕੰਗਣਾ ਕਹਿੰਦੀ ਵੀ ਪੰਜਾਬ 'ਚ ਅੱਤਵਾਦ ਹੈ, ਉਗਰਵਾਦ ਹੈ।
ਜੇ ਕਿਤੇ 10-15 ਦਿਨ ਪਹਿਲਾਂ ਕਾਂਡ ਹੋਇਆ ਹੁੰਦਾ ਤੇ ਇਹ ਕੁੜੀ ਨੂੰ ਬਰਾਬਰ ਖੜੀ ਕਰਕੇ ਐਮਪੀ ਵੀ ਬਣਾ ਸਕਦੇ ਸੀ ਪੰਜਾਬੀ। ਵੀ ਕਿਤੇ ਜੇ ਉਹਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਬੜੀ ਲੋਕਪ੍ਰਿਅਤਾ ਉਹਨਾਂ ਦੀ, ਤੇ ਕੰਗਣਾ ਨੂੰ ਅਸਤੀਫਾ ਦੇ ਕੇ ਉਸ ਕੁੜੀ ਦੇ ਬਰਾਬਰ ਕਿਤੇ ਵੀ ਖੜ ਕੇ ਦੇਖ ਲੈਣਾ ਚਾਹੀਦਾ, ਫਿਰ ਦੱਸਾਂਗੇ ਵੀ ਪੰਜਾਬੀ ਕਿਹੋ ਜਿਹੇ ਹੁੰਦੇ ਆ।
ਜਿਸ ਤਰੀਕੇ ਨੈਸ਼ਨਲ ਮੀਡੀਆ ਕਵਰ ਕਰ ਰਿਹਾ ਹੈ ਕਿ ਪੰਜਾਬ ਦੇ ਵਿੱਚ ਖਾਲਿਸਤਾਨੀ ਮੂਵਮੈਂਟ ਹੈ, ਪੰਜਾਬ ਨੇ ਐਤਕੀ ਅੱਥਰੂ ਗੈਸ ਦੇ ਗੋਲੇ ਵੀ ਝੱਲੇ, ਸ਼ੁਭਕਰਨ ਨੂੰ ਸ਼ਹੀਦ ਵੀ ਕਰਾਇਆ, ਤੇ ਦੂਜੇ ਪਾਸੇ ਇੱਕ ਚਪੇੜ ਹੈ। ਕੁਲਵਿੰਦਰ ਦੀ ਪਿੱਠ ਤੇ ਤੁਸੀਂ ਖੜੇ 1 ਲੱਖ ਰੁਪਇਆ ਦੇਣ ਦਾ ਐਲਾਨ ਕੀਤਾ, ਕਿਵੇਂ ਮਨ ਚ ਆਇਆ?
ਇਹ ਮੇਰੇ ਮਨ 'ਚ ਆਇਆ ਜਦੋਂ ਉਹਨੂੰ ਬਰਖਾਸਤ ਕੀਤਾ, ਵੀ ਨੌਕਰੀ ਤੋਂ ਬਰਖਾਸਤ ਕਰ ਦਿੱਤਾ, ਤੇ ਅਸੀਂ ਉਹਦਾ ਹੌਸਲਾ ਅਫਜ਼ਾਈ ਕੀਤੀ। ਕੋਈ ਇਹ ਇਨਾਮ ਨਹੀਂ, ਇਹਨੂੰ ਇਨਾਮ ਨਹੀਂ ਕਹਿ ਸਕਦੇ, ਉਹਦਾ ਹੌਸਲਾ ਅਫਜ਼ਾਈ ਆ। ਹੌਸਲਾ ਅਫਜ਼ਾਈ ਤਾਂ ਕੀਤਾ ਵੀ ਮੈਂ ਇਹ ਵੀ ਦੱਸ ਦੇਣਾ ਚਾਹੁੰਦਾ ਵੀ ਜਿੰਨੇ ਕੁ ਉਹਦੀ ਜੋਬ ਦੇ ਵਿੱਚ ਉਹਨੂੰ ਪੈਸੇ ਮਿਲਣੇ ਜਾਂ TDA ਜਿਹੜੇ ਫੰਡ ਹੁੰਦੇ ਇਹਨਾਂ ਦੇ, ਉਹ ਰਲਾ ਕੇ ਵੀ ਇੱਕ ਵਾਰ ਉਹਦੀ ਪੇਮੈਂਟ ਜੇ ਆਪਾਂ ਕਹੀਏ ਤਾਂ 2-3 ਕਰੋੜ ਰੁਪਈਆ ਬਣਨਾ, ਤੇ ਇੰਨੇ ਕੁ ਤਾਂ ਪੰਜਾਬੀ ਇੱਕ ਦਿਨ ਦੇ ਇੱਕ ਘੰਟੇ ਦੇ ਵਿੱਚ ਵਿੱਚ ਵੀ ਉਹਨੂੰ ਦੇ ਸਕਦੇ ਆ ਇਕੱਠੇ ਕਰਕੇ।
ਕੰਗਣਾ ਨੇ ਕਿਹਾ ਸੀ ਕਿ 100-100 ਰੁਪਏ 'ਚ ਬੀਬੀਆਂ ਆਈਆਂ ਹੋਈਆਂ, ਉਹਦਾ ਜਵਾਬ ਕੁੜੀ ਨੇ ਆਪਣੀ ਨੌਕਰੀ ਹੱਥੋਂ ਗਵਾ ਕੇ ਦਿੱਤਾ ਕਿ ਇਸ ਤਾਂ 100 ਰੁਪਏ ਵਾਲੀਆਂ ਨਹੀਂ, ਇਹ ਨੌਕਰੀ ਵੀ ਬਲਿਦਾਨ ਕਰਦੀ ਹੈ ਪੰਜਾਬ।
ਉਹ ਕੁਰਬਾਨੀਆਂ ਦੇਣ ਵਾਲੀਆਂ ਬੀਬੀਆਂ ਸੀ। ਉੱਥੇ ਤੱਕ ਮੋਦੀ ਇਹ ਕਹਿ ਦਿੰਦਾ ਵੀ ਤੁਸੀਂ ਸ਼ਹੀਦੀਆਂ ਕਿੰਨੇ ਦੇ ਸਕਦੇ ਆ, ਉੱਥੇ ਲਾਈਨ ਲੱਗ ਜਾਣੀ ਸੀ ਲੋਕਾਂ ਦੀ ਵੀ ਤੁਸੀਂ MSP ਦਿਓ, ਦੱਸੋ ਕਿੰਨੀਆਂ ਸ਼ਹੀਦੀਆਂ ਦੇਈਏ। ਅਸੀਂ ਆਪਣੇ ਧਰਮ ਦੇ ਵਿਰੁੱਧ ਗੱਲ ਨਹੀਂ ਸੁਣ ਸਕਦੇ। ਤੁਸੀਂ ਇਹ ਦੇਖੋ ਵੀ ਜਿੱਦਣ ਦਾ ਰਾਮ ਮੰਦਿਰ ਦੀ ਉਸਾਰੀ ਹੋਈ ਆ, ਉਹਨਾਂ ਨੇ ਇਹ ਗੱਲ ਕਹਿਣੀ ਸਟਾਰਟ ਕਰਤੀ ਵੀ ਜਿਹੜਾ ਦੇਸ਼ ਆ ਉਹ ਹਿੰਦੂਤਵ ਦਾ। ਜੇ ਕੋਈ ਸਿੱਖ ਗੱਲ ਕਰਦਾ ਤੇ ਸਿੱਖ ਨੂੰ ਖਾਲਿਸਤਾਨੀ ਕਹਿ ਕੇ ਉਹਨੂੰ ਭੰਡਿਆ ਜਾ ਰਿਹਾ। ਹਰ ਇੱਕ ਧਰਮ ਦਾ ਸਤਿਕਾਰ ਹੋਣਾ ਚਾਹੀਦਾ, ਚਾਹੇ ਉਹ ਸਿੱਖ ਧਰਮ ਆ ਚਾਹੇ ਹਿੰਦੂ ਧਰਮ ਆ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਹਾਂ ਕਰਨ। kangana ranaut ਦੇ ਚਪੇੜ ਕੀ ਪਈ ਕਿ ਪੂਰੇ ਮੁਲਕ ਦੀ ਸਿਆਸਤ ਗਰਮਾ ਗਈ ਹੈ। ਪੰਜਾਬ ਦੇ ਵਿੱਚ ਵੀ ਉਸ ਕੁੜੀ ਨੂੰ ਥਾਪੜਾ ਦੇਣ ਵਾਲੇ ਮੂਹਰੇ ਆ ਰਹੇ ਨੇ, ਤਾਂ ਪੂਰੇ ਮੁਲਕ ਦੇ ਵਿੱਚ ਕਿਤੇ ਮੁਖਾਲਫਤ ਵੀ kulwinder kaur ਦੀ ਹੋ ਰਹੀ। ਤਾਂ ਅਸੀਂ ਦੁਆਬੇ ਦੇ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਚਿਹਰੇ ਬਾਈ ਤੇਜਿੰਦਰ ਨਿੱਝਰ ਹੋਣਾ ਦੇ ਨਾਲ ਆ, ਯੂਥ ਅਕਾਲੀ ਦਲ ਦੀ ਸੇਵਾ ਕਰਦੇ ਰਹੇ, ਤਾਂ ਇਹਨਾਂ ਨੇ ਐਲਾਨ ਕੀਤਾ ਕਿ kulwinder kaur ਨੂੰ 1 ਲੱਖ ਰੁਪਏ ਦੀ ਮਾਲੀ ਮਦਦ ਦਿੱਤੀ ਜਾਏਗੀ। ਇਸ ਘਟਨਾ ਨੂੰ ਕਿਵੇਂ ਦੇਖਦੇ ਨੇ, ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਤੁਹਾਡਾ?
ਬਹੁਤ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਕੱਲ ਜਦੋਂ ਖਬਰ ਆਈ ਸਾਹਮਣੇ ਚੰਡੀਗੜ੍ਹੋਂ ਵੀ ਕੰਗਣਾ ਦੇ ਚਪੇੜ ਪੈ ਗਈ, ਤਾਂ ਕੀ ਰਿਐਕਸ਼ਨ ਸੀ ਤੁਹਾਡਾ?
ਦੇਖੋ, ਜਦੋਂ ਇਸ ਘਟਨਾ ਨੂੰ ਮੈਂ ਪਿਛੋਕੜ 'ਚ ਜਾ ਕੇ ਦੇਖਦਾ ਵੀ ਜਦੋਂ kangana ranaut ਨੇ ਸਾਡੀਆਂ ਮਾਵਾਂ ਭੈਣਾਂ ਬਾਰੇ ਟਿੱਪਣੀਆਂ ਕੀਤੀਆਂ, ਦੇਖੋ, ਮੈਂ ਇਸ ਚੀਜ਼ ਨੂੰ ਹੱਲਾਸ਼ੇਰੀ ਨਹੀਂ ਦਊਂਗਾ ਕਿਉਂਕਿ ਇੱਕ ਸਿਸਟਮ ਦੇ ਅਧੀਨ ਵੀ ਆ, ਵੀ ਨੌਕਰੀ ਪੇਸ਼ਾ ਵੀ ਹੈਗਾ, ਵੀ ਉਹਦੇ ਵਿੱਚ ਹਰ ਇੱਕ ਬੰਦਿਸ਼ਾਂ ਵੀ ਹੁੰਦੀਆਂ। ਪਰ ਤੁਸੀਂ ਦੇਖੋ ਵੀ ਕਿੰਨਾ ਕੁ ਉਸ ਕੁੜੀ ਦੇ ਉੱਤੇ ਪ੍ਰੈਸ਼ਰ ਹੋਊਗਾ, ਵੀ kulwinder kaur ਦੇ ਉੱਤੇ ਕਿੰਨਾ ਕੁ ਦਿਮਾਗ 'ਤੇ ਉਹਦੇ ਪ੍ਰੈਸ਼ਰ ਹੋਊਗਾ, ਕਿਉਂਕਿ ਉਹਦਾ ਮੈਂ ਕੱਲ੍ਹ ਸੁਣਿਆ ਵੀ ਉਸ ਟਾਈਮ ਉਹਦੀ ਮਾਤਾ ਜੀ ਵੀ ਉੱਥੇ ਸੀਗੇ ਧਰਨੇ ਦੇ ਵਿੱਚ। ਉਸ ਟਾਈਮ ਜਦੋਂ ਤੁਸੀਂ ਕਿਸੇ ਨੂੰ ਸੰਬੋਧਨ ਕਰਦੇ ਆ, ਮੇਰੀ ਭੈਣ ਜਾਂ ਮੇਰੀ ਮਾਂ ਵੀ ਉਸ ਟਾਈਮ ਉਸ 'ਤੇ ਧਰਨੇ 'ਤੇ ਹੁੰਦੀ ਤੇ ਮੇਰੇ ਸਾਹਮਣੇ ਵੀ ਕੋਈ ਆ ਵੀ ਮੇਰਾ ਭਾਵੁਕ ਹੋਣਾ ਵੀ ਲਾਜ਼ਮੀ ਆ, ਵੀ ਜੋ ਵੀ ਉਹਨੇ ਕੀਤਾ ਉਹ ਭਾਵੁਕਤਾ ਦੇ ਤੌਰ 'ਤੇ ਕੀਤਾ। ਜਿਹਨੂੰ ਸਾਰਾ ਜਿੱਥੇ ਗਲਤ ਕਹਿ ਰਿਹਾ ਉੱਥੇ ਅਸੀਂ ਉਹਨੂੰ ਤਾਂ ਸਹੀ ਠਹਿਰਾ ਰਹੇ ਹਾਂ। ਜੇ ਉਹਨੇ ਦਲੇਰ ਨਾਲ ਫੈਸਲਾ ਲਿਆ ਵੀ ਇੱਦਾਂ ਦੇ ਫੈਸਲੇ ਲੈਣ ਲਈ ਜਿਗਰਾ ਚਾਹੀਦਾ, ਉਹ ਕੁੜੀ ਨੇ ਬਹੁਤ ਵੱਡਾ ਜਿਗਰਾ ਕੀਤਾ ਆ, ਪਰ ਹੁਣ ਪੰਜਾਬੀਆਂ ਨੂੰ ਉਹਦੀ ਪਿੱਠ 'ਤੇ ਖੜ੍ਹੇ ਹੋਣਾ ਬਣਦਾ।
ਬਿਲਕੁਲ, ਇੱਕ ਐਮਪੀ ਦੇ ਚਪੇੜ ਮਾਰ ਦੇਣੀ ਬਹੁਤ ਵੱਡੀ ਗੱਲ ਆ। ਕੰਗਣਾ ਦੇ ਬਿਆਨਾਂ ਨੂੰ ਕਿਵੇਂ ਦੇਖਦੇ ਹੋ? ਥੱਪੜ ਖਾਣ ਤੋਂ ਬਾਅਦ ਕੰਗਣਾ ਕਹਿੰਦੀ ਵੀ ਪੰਜਾਬ 'ਚ ਅੱਤਵਾਦ ਹੈ, ਉਗਰਵਾਦ ਹੈ।
ਦੇਖੋ, ਇਹ ਸੰਤਾਪ ਪੰਜਾਬ ਤੋਂ ਵੱਡਾ ਕੋਈ ਨਹੀਂ ਦੱਸ ਸਕਦਾ, ਬੜਾ ਹੰਢਾਇਆ ਪੰਜਾਬ ਨੇ। ਤੇ ਜਿੱਥੇ ਤੱਕ ਐਮਪੀ ਦੀ ਗੱਲ ਆ, ਜੇ ਕਿਤੇ 10-15 ਦਿਨ ਪਹਿਲਾਂ ਕਾਂਡ ਹੋਇਆ ਹੁੰਦਾ ਤੇ ਇਹ ਕੁੜੀ ਨੂੰ ਬਰਾਬਰ ਖੜ੍ਹੀ ਕਰਕੇ ਐਮਪੀ ਵੀ ਬਣਾ ਸਕਦੇ ਸੀ ਪੰਜਾਬੀ। ਇਹ ਵੀ ਕੰਗਣਾ ਦੇ ਮਨ 'ਚ ਭੁਲੇਖਾ ਬਹੁਤ ਵੱਡਾ ਆ, ਕੱਢ ਸਕਦੇ ਪੰਜਾਬੀ ਵੀ ਕਿਤੇ ਜੇ ਉਹਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਬੜੀ ਲੋਕਪ੍ਰਿਅਤਾ ਉਹਨਾਂ ਦੀ, ਤੇ ਕੰਗਣਾ ਨੂੰ ਅਸਤੀਫਾ ਦੇ ਕੇ ਉਸ ਕੁੜੀ ਦੇ ਬਰਾਬਰ ਕਿਤੇ ਵੀ ਖੜ੍ਹ ਕੇ ਦੇਖ ਲੈਣਾ ਚਾਹੀਦਾ, ਫਿਰ ਦੱਸਾਂਗੇ ਵੀ ਪੰਜਾਬੀ ਕਿਹੋ ਜਿਹੇ ਹੁੰਦੇ ਆ। ਵੀ ਮੈਂ ਇੰਨਾ ਬੜਾ ਦਾਅਵੇ ਨਾਲ ਕਹਿ ਸਕਦਾ ਵੀ ਸਾਡੇ ਪੰਜਾਬੀ ਉਸ ਕੁੜੀ ਨੂੰ ਆਪਣੇ ਸਿਰ ਦਾ ਤਾਜ ਬਣਾ ਦੇਣਗੇ।
ਬਿਲਕੁਲ ਵੀਰੇ, ਜਿਸ ਤਰੀਕੇ ਨੈਸ਼ਨਲ ਮੀਡੀਆ ਕਵਰ ਕਰ ਰਿਹਾ ਹੈ ਕਿ ਪੰਜਾਬ ਦੇ ਵਿੱਚ ਖਾਲਿਸਤਾਨੀ ਮੂਵਮੈਂਟ ਹੈ, ਪੰਜਾਬ ਨੇ ਐਤਕੀ ਅੱਥਰੂ ਗੈਸ ਦੇ ਗੋਲੇ ਵੀ ਝੱਲੇ, ਸ਼ੁਭਕਰਨ ਨੂੰ ਸ਼ਹੀਦ ਵੀ ਕਰਾਇਆ, ਤੇ ਦੂਜੇ ਪਾਸੇ ਇੱਕ ਚਪੇੜ ਹੈ, ਕਿਵੇਂ ਦੇਖਦੇ ਹੋ?
ਦੇਖੋ, ਇਹ ਫਿਰਕੂ ਰੰਗਤ ਦਿੱਤੀ ਜਾ ਰਹੀ ਹੈ। ਉਹਦੀ ਅੱਜ ਸਿਸਟਰ ਦਾ ਵੀ ਬਿਆਨ ਆਇਆ ਸੀ ਬੜਾ ਗਲਤ ਪੰਜਾਬ ਬਾਰੇ, ਵੀ ਜੇ ਅਸੀਂ ਆਪਣੇ ਧਰਮ ਦੇ ਵਿਰੁੱਧ ਗੱਲ ਨਹੀਂ ਸੁਣ ਸਕਦੇ। ਤੁਸੀਂ ਇਹ ਦੇਖੋ ਵੀ ਜਿੱਦਣ ਦਾ ਰਾਮ ਮੰਦਿਰ ਦੀ ਉਸਾਰੀ ਹੋਈ ਆ, ਉਹਨਾਂ ਨੇ ਇਹ ਗੱਲ ਕਹਿਣੀ ਸਟਾਰਟ ਕਰਤੀ ਵੀ ਜਿਹੜਾ ਦੇਸ਼ ਆ ਉਹ ਹਿੰਦੂਤਵ ਦਾ। ਜੇ ਕੋਈ ਸਿੱਖ ਗੱਲ ਕਰਦਾ ਤੇ ਸਿੱਖ ਨੂੰ ਖਾਲਿਸਤਾਨੀ ਕਹਿ ਕੇ ਉਹਨੂੰ ਭੰਡਿਆ ਜਾ ਰਿਹਾ। ਹਰ ਇੱਕ ਧਰਮ ਦਾ ਸਤਿਕਾਰ ਹੋਣਾ ਚਾਹੀਦਾ, ਚਾਹੇ ਉਹ ਸਿੱਖ ਧਰਮ ਆ ਚਾਹੇ ਹਿੰਦੂ ਧਰਮ ਆ। ਧਰਮ ਆਪਣੇ ਆਪਣੇ ਥਾਂ 'ਤੇ ਆ। ਅਸੀਂ ਸਿੱਖ ਧਰਮ ਦਾ ਸਤਿਕਾਰ ਕਰਦੇ ਹਾਂ, ਉਹ ਹਿੰਦੂ ਧਰਮ ਦਾ ਸਤਿਕਾਰ ਕਰਦੇ ਆ। ਇਹੋ ਜਿਹੀ ਸੋਚ ਨਹੀਂ ਬਣਾਉਣੀ ਚਾਹੀਦੀ ਵੀ ਅਸੀਂ ਉਹਨਾਂ ਨੂੰ ਕਿਸੇ ਨੂੰ ਦਬਾਉਣ ਦੀ ਕੋਸ਼ਿਸ਼ ਕਰੀਏ। ਸਾਡੇ ਦੇਸ਼ ਦੇ ਵਿੱਚ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਕਿ ਬਹੁਤ ਮੰਦਭਾਗੀ ਆ ਆਉਣ ਵਾਲੇ ਸਮੇਂ ਲਈ, ਵੀ ਚਾਹੇ ਮੁਸਲਮਾਨ ਵਰਗ ਆ, ਚਾਹੇ ਸਿੱਖ ਭਾਈਚਾਰਾ, ਚਾਹੇ ਈਸਾਈ ਭਾਈਚਾਰਾ, ਹਰ ਇੱਕ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਪਰ ਲੋਕਾਂ ਨੇ ਜਵਾਬ ਦਿੱਤਾ, ਰਾਮ ਮੰਦਿਰ ਦੀ ਗੱਲ ਕਰ ਰਹੇ ਸੀ, ਅਯੋਧਿਆ ਵਾਲਿਆਂ ਨੇ ਕਰਾਰੀ ਹਾਰ ਦੇ ਕੇ ਉੱਥੋਂ ਤੋਰਿਆ।
ਤੁਸੀਂ ਦੇਖੋ ਨਾ ਫਿਰ ਇਸ ਗੱਲ ਆ ਬਈ ਉੱਥੋਂ ਕਰਾਰੀ ਹਾਰ ਮਿਲਣੀ ਜੇ ਇਸ ਨਾਂ 'ਤੇ ਤੁਸੀਂ ਇਲੈਕਸ਼ਨ ਲੜਨ ਡਏ ਆ। ਤੇ ਜੇ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਵੀ ਜਿੰਨਾ ਪੈਸਾ ਇਹਨਾਂ ਨੇ ਬਰਬਾਦ ਕੀਤਾ, ਮੈਂ ਤੁਹਾਨੂੰ ਆਪਣੇ ਪਿੰਡ ਦੀ ਗੱਲ ਦੱਸ ਦਿੰਦਾ, ਇੱਕ ਨੌਜਵਾਨ ਹੈ ਸਾਡੇ ਪਿੰਡ ਦਾ, ਉਹਨੂੰ ਇਹਨਾਂ ਨੇ 23,000 ਰੁਪਈਆ ਦੋ ਪੇਟੀਆਂ ਸ਼ਰਾਬ ਦੀਆਂ ਦੇ ਕੇ 40 ਵੋਟਾਂ ਪਈਆਂ। ਜੇ 40 40 ਵੋਟਾਂ ਆਪਾਂ ਕਰਦੇ ਇੱਦਾਂ ਇੱਦਾਂ ਲਗਾਏ ਆ ਇਹ, ਤੇ ਇਹ ਮਾਰਜਨ ਵੀ ਦੇਖਣਾ ਮਗਰ ਪੈਸਾ ਕਿੰਨਾ ਲਾਇਆ ਇਹਨਾਂ ਨੇ, ਵੀ ਆਪਣੇ ਆਪ ਨੂੰ ਸਾਬਤ ਪੈਸੇ ਦੇ ਤੌਰ ਤੇ ਕੀਤਾ ਜਾ ਰਿਹਾ। ਕੋਈ ਇਹਨਾਂ ਦਾ ਇੱਥੇ ਜ਼ਮੀਨੀ ਪੱਧਰ ਤੇ ਕੁਛ ਨਹੀਂ, ਸਿਰਫ ਪੈਸੇ ਨਾਲ ਕਰਨ ਡਏ ਆ।
ਬਿਲਕੁਲ। ਕੁਲਵਿੰਦਰ ਦੀ ਪਿੱਠ ਤੇ ਤੁਸੀਂ ਖੜੇ, 1 ਲੱਖ ਰੁਪਇਆ ਦੇਣ ਦਾ ਐਲਾਨ ਕੀਤਾ, ਕਿਵੇਂ ਮਨ ਚ ਆਇਆ?
ਇਹ ਮੇਰੇ ਮਨ 'ਚ ਆਇਆ ਜਦੋਂ ਉਹਨੂੰ ਬਰਖਾਸਤ ਕੀਤਾ, ਵੀ ਨੌਕਰੀ ਤੋਂ ਬਰਖਾਸਤ ਕਰ ਦਿੱਤਾ, ਤੇ ਅਸੀਂ ਉਹਦਾ ਹੌਸਲਾ ਅਫਜ਼ਾਈ ਕੀਤੀ। ਕੋਈ ਇਹ ਇਨਾਮ ਨਹੀਂ, ਇਹਨੂੰ ਇਨਾਮ ਨਹੀਂ ਕਹਿ ਸਕਦੇ, ਉਹਦਾ ਹੌਸਲਾ ਅਫਜ਼ਾਈ ਆ। ਹੌਸਲਾ ਅਫਜ਼ਾਈ ਤਾਂ ਕੀਤਾ ਵੀ ਮੈਂ ਇਹ ਵੀ ਦੱਸ ਦੇਣਾ ਚਾਹੁੰਦਾ ਵੀ ਜਿੰਨੇ ਕੁ ਉਹਦੀ ਜੋਬ ਦੇ ਵਿੱਚ ਉਹਨੂੰ ਪੈਸੇ ਮਿਲਣੇ ਜਾਂ TDA ਜਿਹੜੇ ਫੰਡ ਹੁੰਦੇ ਇਹਨਾਂ ਦੇ, ਉਹ ਰਲਾ ਕੇ ਵੀ ਇੱਕ ਵਾਰ ਉਹਦੀ ਪੇਮੈਂਟ ਜੇ ਆਪਾਂ ਕਹੀਏ ਤਾਂ 2-3 ਕਰੋੜ ਰੁਪਈਆ ਬਣਨਾ, ਤੇ ਇੰਨੇ ਕੁ ਤਾਂ ਪੰਜਾਬੀ ਇੱਕ ਦਿਨ ਦੇ ਇੱਕ ਘੰਟੇ ਦੇ ਵਿੱਚ ਵਿੱਚ ਵੀ ਉਹਨੂੰ ਦੇ ਸਕਦੇ ਆ ਇਕੱਠੇ ਕਰਕੇ। ਪਰ ਇਹੋ ਜਿਹੀ ਮੈਂ ਉਹਨਾਂ ਦੇ ਪਰਿਵਾਰ ਨੂੰ, ਪਿਛੋਕੜ ਨੂੰ ਜਾਣਦਾ, ਕਿਉਂਕਿ ਸੁਲਤਾਨਪੁਰ ਤੋਂ ਬੈਕ ਕਰਦੇ ਉਹ ਸਾਰੇ। ਇਹ ਲਾਲਚ ਬਸ ਨਹੀਂ ਕੀਤੇ ਜਾਂਦੇ ਵੀ ਕੋਈ ਪੈਸਿਆਂ ਲਈ ਨਹੀਂ ਕੀਤਾ ਉਹਨੇ ਇਹ, ਤਾਂ ਅਸੀਂ ਉਹਦਾ ਮਾਣ ਸਤਿਕਾਰ ਕਰਦੇ ਹਾਂ ਉੱਦਾਂ ਕੁੜੀ ਦਾ ਵੀ ਉਹਨੂੰ ਨੌਕਰੀ ਤੋਂ ਬਰਖਾਸਤ ਕੀਤਾ, ਵੀ ਆਪਾਂ ਜਿੱਥੇ ਤੱਕ ਅਖਲਾਕੀ ਫਰਜ਼ ਆਪਣਾ ਸਮਝਦੇ ਹਾਂ, ਅਸੀਂ ਤਾਂ ਉਹਦੀ ਇੱਕ ਸਪੋਰਟ ਕਰ ਰਹੇ ਸਾਰੇ ਜਣੇ।
ਸਪੋਰਟ ਕਰ ਰਹੇ ਹੋ, ਬਿਲਕੁਲ। ਬਾਈ, ਇਸ ਕਾਂਡ ਤੋਂ ਜੇ ਸਿਆਸਤ ਨੂੰ ਸਮਝੀਏ ਤਾਂ ਇੱਕ ਲੀਡਰ ਦੇ ਲਈ ਜ਼ਿੰਮੇਵਾਰੀ ਦਾ ਅਹਿਸਾਸ ਵੀ ਕਰਾਉਂਦੀ ਹੈ ਕਿ ਲੀਡਰ ਆਪਣੀ ਹਰ ਗੱਲ ਤੋਲ ਮੋਲ ਕੇ ਕਰੇ, ਕਿਉਂਕਿ ਲੋਕਾਂ ਦੇ ਦਿਲ ਦੁਖਦੇ ਨੇ ਕੋਈ ਗੱਲ ਚੰਗੀ ਜਾਂ ਮਾੜੀ ਹੋ ਜਾਵੇ। ਇਸ ਘਟਨਾ ਨੂੰ ਇੱਕ ਸਿਆਸਤਦਾਨ ਵਜੋਂ ਕਿਵੇਂ ਦੇਖਦੇ ਹੋ?
ਦੇਖੋ, ਜਿੱਦਣ ਇਹਨੇ ਬਿਆਨ ਦਿੱਤਾ, ਇਹ ਇੱਕ ਅਦਾਕਾਰ ਸੀ, ਅਦਾਕਾਰ ਨੂੰ ਵੀ ਸਰੋਤੇ ਬਣਾਉਂਦੇ ਆ। ਸ਼ਾਇਦ ਕੰਗਣਾ ਨੂੰ ਜਿੰਨੀ ਪੰਜਾਬ ਨੇ ਪਹਿਲਾਂ ਸਪੋਰਟ ਕੀਤੀ ਹੋਵੇ, ਕਿਸੇ ਨੇ ਵੀ ਨਾ ਕੀਤੀ ਹੋਵੇ। ਉਹਨੂੰ ਬੋਲਣ ਤੋਂ ਪਹਿਲਾਂ ਇਹ ਸੋਚਣਾ ਚਾਹੀਦਾ ਸੀ ਕਿਸੇ ਅਦਾਕਾਰ ਨੂੰ ਵੀ, ਕਿਉਂਕਿ ਸਰੋਤੇ ਹਰ ਇੱਕ ਪਾਰਟੀ ਦੇ ਵਿੱਚ, ਪਾਰਟੀ ਬਾਜੀ ਦਾ ਨਹੀਂ ਇਹਦੇ ਵਿੱਚ ਕੋਈ ਵੀ ਮੁੱਲ ਹੁੰਦਾ। ਅੱਜ ਜੇ ਇਲੈਕਸ਼ਨ ਦੇ ਦੌਰਾਨ ਕੋਈ ਨਾ ਉਮੀਦਵਾਰ ਬਣ ਜਾਂਦਾ ਕਿਸੇ ਵੱਲੋਂ ਕੋਈ ਵੀ ਅਦਾਕਾਰ, ਉਦੋਂ ਮਨ ਬੜੇ ਦੁਖੀ ਹੁੰਦੇ ਆ ਵੀ ਯਾਰ ਸਪੋਰਟ ਤਾਂ ਅਸੀਂ ਵੀ ਇਹਦੀ ਉਨੀ ਕਰਦੇ ਰਹੇ ਆ, ਪਰ ਇਹਨੇ ਕਿਸੇ ਨੂੰ ਕਿੱਦਾਂ ਕਿੱਦਾਂ ਚੁਆਇਸ ਕਰ ਸਕਦਾ। ਜੇ ਇਹਨੇ ਚੁਆਇਸ ਕੀਤਾ ਆ, ਤੂੰ ਆਪਣੀ ਚਲੋ ਬੀਜੇਪੀ ਨੂੰ ਤੂੰ ਕਰ ਲਿਆ, ਪਰ ਤੈਨੂੰ ਇਹ ਸੋਚਣਾ ਚਾਹੀਦਾ ਨਾ ਵੀ ਕਿਸੇ ਦੇ ਬਾਰੇ ਇਦਾਂ ਦੇ ਆਪਾਂ ਬਿਆਨ ਦੇਣੇ ਸ਼ੋਭਾ ਨਹੀਂ ਦਿੰਦੇ। ਵੀ ਜਦੋਂ ਤੁਸੀਂ ਕਿਸੇ ਦੀ ਮਾਂ ਭੈਣ ਬਾਰੇ ਬੋਲਦੇ ਆ, ਮਾੜਾ ਸ਼ਬਦ ਬੋਲਦੇ ਆ, ਫਿਰ ਤੁਹਾਡੇ ਨਾਲ ਆਪ ਨਾ ਹੁੰਦੀ ਆ।
ਬਿਲਕੁਲ, ਕੰਗਣਾ ਨੇ ਕਿਹਾ ਸੀ ਕਿ 100-100 ਰੁਪਏ 'ਚ ਬੀਬੀਆਂ ਆਈਆਂ ਹੋਈਆਂ। ਉਹਦਾ ਜਵਾਬ ਕੁੜੀ ਨੇ ਆਪਣੀ ਨੌਕਰੀ ਹੱਥੋਂ ਗਵਾ ਕੇ ਦਿੱਤਾ ਕਿ ਇਸ ਤਾਂ 100 ਰੁਪਏ ਵਾਲੀਆਂ ਨਹੀਂ, ਇਹ ਤਾਂ ਨੌਕਰੀ ਵੀ ਬਲਿਦਾਨ ਕਰਦੀ ਹੈ ਪੰਜਾਬ।
ਉਹ ਪੰਜਾਬ ਦੇ ਮੂਹਰੇ 100 ਰੁਪਈਆ ਹੈ ਕੀ ਚੀਜ਼ ਆ? ਜਿਹੜੀਆਂ ਬੀਬੀਆਂ ਉੱਥੇ ਬੈਠੀਆਂ ਸੀ ਨਾ, ਉਹ ਕੁਰਬਾਨੀਆਂ ਦੇਣ ਵਾਲੀਆਂ ਸੀ। ਉੱਥੇ 100 ਰੁਪਈਏ ਵਾਲੀ ਨਹੀਂ ਸੀ ਕੋਈ ਵੀ, ਉਹ ਕੁਰਬਾਨੀਆਂ ਦੇਣ ਵਾਲੀਆਂ ਬੀਬੀਆਂ ਸੀ। ਉੱਥੇ ਤੱਕ ਮੋਦੀ ਇਹ ਕਹਿ ਦਿੰਦਾ ਵੀ ਤੁਸੀਂ ਸ਼ਹੀਦੀਆਂ ਕਿੰਨੇ ਦੇ ਸਕਦੇ ਆ, ਉੱਥੇ ਲਾਈਨ ਲੱਗ ਜਾਣੀ ਸੀ ਲੋਕਾਂ ਦੀ ਵੀ ਤੁਸੀਂ MSP ਦਿਓ, ਦੱਸੋ ਕਿੰਨੀਆਂ ਸ਼ਹੀਦੀਆਂ ਦੇਈਏ। ਸਿੱਖ ਕੌਮ ਹੈ ਹੀ ਇਹੋ ਜਿਹੀ ਆ।
ਵੱਧ ਚੜ੍ਹ ਕੇ ਮੂਹਰੇ ਆ ਕੇ ਸ਼ਹੀਦੀਆਂ ਦੇਣ ਵਾਲੇ ਇੱਥੇ ਸਾਡੇ ਸੂਰਮੇ। ਇਹ ਕੋਈ ਗੱਲ ਨਹੀਂ ਇੱਥੇ ਵੀ ਜੇ ਅੱਜ ਆਪਾਂ ਬਾਰਡਰਾਂ ਦੀ ਗੱਲ ਕਰ ਲਈਏ, ਉੱਥੇ ਵੀ ਸਾਡੇ ਪੰਜਾਬੀ ਖੜ੍ਹੇ ਆ। ਕਿਸੇ ਥਾਂ ਤੇ ਲਾ ਲਓ, ਜਿੱਥੇ ਮਰਨ ਮੁਕਾਉਣ ਵਾਲੀ ਗੱਲ ਆਉਂਦੀ ਉੱਥੇ ਪੰਜਾਬੀ ਖੜ੍ਹਦਾ, ਪਰ ਜਦੋਂ ਕਿਤੇ ਇੱਜ਼ਤ ਮਾਣ ਦੀ ਗੱਲ ਆਉਂਦੀ ਆ ਉੱਥੇ ਧਰਮ ਮੂਹਰੇ ਆ ਜਾਂਦੇ।
ਉੱਦਾਂ ਕੰਗਣਾ ਦੀ ਸਿਆਸਤ ਕਿਵੇਂ ਦੇਖਦੇ ਹੋ? ਪਹਿਲੀ ਵਾਰੀ ਐਮਪੀ ਬਣੇ ਆ, ਸਹੁੰ ਖਾਣ ਤੋਂ ਪਹਿਲਾਂ ਉਹਨਾਂ ਨੇ ਚਪੇੜ ਖਾਧੀ।
ਉਹ ਮੈਂ ਰਾਤੀ ਆਪਣੇ ਪੰਜਾਬੀ ਕਿਸੇ ਮੁੰਡੇ ਨੇ ਉਹ ਗਾਣਾ ਹੀ ਬਣਾਤਾ ਅੱਧੇ ਘੰਟੇ ਦੇ ਵਿੱਚ ਬਈ ਪਹਿਲੀ ਵਾਰ ਹੋਇਆ ਵੀ ਜਿੱਤਿਆਂ ਨੂੰ ਤਾਂ ਹਾਰ ਪੈਂਦੇ ਆ, ਵੀ ਪਹਿਲੀ ਵਾਰੀ ਥੱਪੜ ਪੈਣ ਲੱਗ ਪਿਆ। ਚਲੋ ਅਸੀਂ ਇਹ ਨਹੀਂ ਗੱਲ ਕਹਿੰਦੇ ਵੀ ਅਸੀਂ ਇਹਨੂੰ ਕੋਈ ਉਤਸ਼ਾਹਤ ਕਰੀਏ ਚੀਜ਼ਾਂ ਨੂੰ, ਪਰ ਕੋਈ ਵੀ ਲੀਡਰ ਜਿਹੜਾ ਉਹਨੂੰ ਬਹੁਤ ਸੰਭਲ ਕੇ ਬਿਆਨ ਦੇਣਾ ਚਾਹੀਦਾ, ਕਿਸੇ ਦੇ ਸ਼ਾਨ ਦੇ ਖਿਲਾਫ ਬੋਲਣਾ ਨਹੀਂ ਚਾਹੀਦਾ, ਨਹੀਂ ਤੇ ਇਹੋ ਜਿਹੇ ਨਤੀਜੇ ਆਉਂਦੇ ਰਹਿਣੇ ਆ।
ਮੁਲਕ ਦੇ ਵਿੱਚ ਇੱਕ ਹੋਰ ਵੀ ਵੱਖਰੀ ਤਰੀਕੇ ਦੀ ਵੀ ਚਰਚਾ ਚੱਲ ਪਈ ਕਿ ਅਸੀਂ ਆਪਣੇ ਸਿਕਿਉਰਿਟੀ ਜਾਂ ਜਿਹਦੀ ਜਿਹਦੀ ਇਹ ਜ਼ਿੰਮੇਵਾਰੀ ਆ ਸਿਕਿਉਰਿਟੀ ਰੱਖਣੀ, ਸੁਰੱਖਿਆ ਰੱਖਣੀ, ਜਦ ਉਹ ਇਸ ਤਰੀਕੇ ਨਾਲ ਆਕਰਾਮਕ ਹੋਊਗਾ ਕਿ ਉਹਦੀ ਡਿਊਟੀ ਦੇ ਨਾਲ ਇਹ ਗਲਤ ਨਹੀਂਗਾ? ਉਹਨੇ ਨਾਇਨਸਾਫੀ ਕੀਤੀ ਆਪਣੀ ਡਿਊਟੀ ਦੇ ਨਾਲ।
ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਇਹ ਚਲੋ ਬੰਦਿਸ਼ਾਂ ਹੁੰਦੀਆਂ ਕੁਛ ਇਹਦੇ ਵਿੱਚ, ਪਰ ਤੁਸੀਂ ਇਹ ਦੇਖੋ ਨਾ ਵੀ ਉਹਦੇ 'ਤੇ ਕਿੰਨਾ ਪ੍ਰੈਸ਼ਰ ਹੋਊਗਾ ਵੀ ਜਿਹੜਾ ਉਹਨੂੰ ਸਾਰੇ ਉਹਦੇ ਫਰਜ਼ ਸੀ ਉਹਨੂੰ ਭੁੱਲਣੇ ਪੈ ਗਏ। ਵੀ ਜਿੱਥੇ ਹੁਣ ਮੈਂ ਦੇਖਣ ਡਿਆ ਸੀ, ਬਿਆਨ ਵੀ ਆਉਣ ਡਿਆ, ਉਹਨਾਂ ਦੇ ਜਿਹੜੇ ਨਾਲ ਦੇ ਮੁਲਾਜ਼ਮ ਸੀਗੇ ਉਹਨਾਂ ਨੇ ਕਿਹਾ ਵੀ ਉਹਨੇ ਟਾਰਗੇਟ ਕੀਤਾ ਕੁੜੀ ਨੂੰ, ਵੀ ਕੋਈ ਇਹਨਾਂ ਦੀ ਆਪਸ ਵਿੱਚ ਹੀ ਉੱਥੇ ਬਹਿਸਬਾਜ਼ੀ ਵੀ ਹੋਈ ਆ, ਵੀ ਤਾਂ ਕਰਕੇ ਇੱਦਾਂ ਦਾ ਮਾਹੌਲ ਬਣਿਆ, ਤੇ ਉਹਦਾ ਜ਼ਰੂਰ ਜਾਂਚ ਹੋਣੀ ਚਾਹੀਦੀ ਹੈ।
ਪੰਜਾਬ ਦੇ ਸੁਭਾਅ ਨੂੰ ਕਿਵੇਂ ਦੇਖਦੇ ਹੋ ਬਾਈ? ਕਿਉਂਕਿ ਮੁਲਕ ਦੇ ਵਿੱਚ ਜਿੱਥੇ ਕੰਗਣਾ ਵਾਸਤੇ ਇੱਕ ਲਹਿਰ ਚੱਲ ਰਹੀ, ਤਾਂ ਪੰਜਾਬ 'ਚ ਢੋਲ ਵੱਜ ਰਹੇ ਆ, ਪੰਜਾਬ ਦੇ ਵਿੱਚ ਉਹਦੀ ਮਦਦ ਕਰਨ ਵਾਲੇ ਲੋਕ ਸਾਹਮਣੇ ਆ ਰਹੇ ਆ, ਹਜ਼ਾਰਾਂ ਨੌਕਰੀਆਂ ਦੀ ਪੇਸ਼ਕਸ਼ ਉਹਨੂੰ ਹੋ ਗਈ। ਪੰਜਾਬ ਦੇ ਸੁਭਾਅ ਨੂੰ ਕਿਵੇਂ ਵੇਖਦੇ?
ਪੰਜਾਬ ਖੁੱਲ੍ਹੇ ਡੁੱਲੇ ਸੁਭਾਅ ਦਾ ਹੈ, ਖੁਸ਼ ਨਮਾ ਜ਼ਿੰਦਗੀ ਜਿਹੜੀ ਬਤੀਤ ਕਰਨੀ ਚਾਹੁੰਦਾ, ਪਰ ਜਦੋਂ ਕੋਈ ਜਾਣ ਕੇ ਗਲ 'ਚ ਅੰਗੂਠਾ ਦੇ ਜਾਊਗਾ, ਗਲ 'ਚ ਅੰਗੂਠਾ ਦੇ ਜਾਊਗਾ, ਫਿਰ ਉਹਦਾ ਕਿਤੇ ਨਾ ਕਿਤੇ ਜਵਾਬ ਤਾਂ ਪੰਜਾਬੀਆਂ ਨੇ ਦੇਣਾ ਹੀ ਹੈ। ਇਹ ਸਾਡੀ ਫਿਤਰਤ ਹੈ, ਇਹ ਸਾਡੇ ਖੂਨ 'ਚ ਆ। ਚਾਹੇ ਪਿਛਲੇ ਆਪਾਂ ਇਤਿਹਾਸ ਨੂੰ ਜਾਣੂ ਕਰ ਲਈਏ, ਇਹਦੇ ਵਿੱਚ ਜੇ ਕਿਸੇ ਦਾ ਮੈਂ ਨਾਂ ਲਿਆ ਕਿਸੇ ਦਾ ਰਹਿ ਜਾਣਾ, ਵੀ ਸਾਡੇ ਪੰਜਾਬੀਆਂ ਦੇ ਖੂਨ 'ਚ ਆ ਇਹ, ਵੀ ਜਿੰਨੇ ਜੇ ਕੋਈ ਇੱਜ਼ਤ ਦਊਗਾ ਤਾਂ ਉਹਨੂੰ ਇੱਜ਼ਤ ਮਿਲੂਗੀ, ਜੇ ਕੋਈ ਬੇਇੱਜ਼ਤ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਉਹਨੂੰ 10 ਗੁਣਾ ਜਵਾਬ ਉਹਦਾ ਵੱਖਰੇ ਰੂਪ 'ਚ ਮਿਲਣਾ, ਜਿਹੜਾ ਕਿ ਸਾਹਮਣੇ ਆਇਆ ਹੁਣ।
ਬਿਲਕੁਲ ਬਾਈ, ਕੁੜੀ ਦਾ ਪਰਿਵਾਰ ਦੇਖ ਰਿਹਾ ਹੋਵੇ ਤਾਂ ਕੀ ਭਰੋਸਾ ਦਿੰਦੇ ਹੋ?
ਕੁੜੀ ਦਾ ਪਰਿਵਾਰ ਬਹੁਤ ਹੀ ਸਧਾਰਨ ਪਰਿਵਾਰ ਆ, ਬੜੇ ਚੰਗੇ ਪਰਿਵਾਰ ਦੇ ਵਿੱਚੋਂ ਆ। ਵੀ ਉਹਦੇ ਜਿਹੜਾ ਬ੍ਰਦਰ ਆ, ਮੈਨੂੰ ਵੀ ਹੁਣ ਸਵੇਰੇ ਪਤਾ ਲੱਗਾ ਵੀ ਸਾਡੇ ਉੱਥੋਂ ਤਲਵੰਡੀ ਚੌਧਰੀਆਂ ਤੋਂ ਨਾਲ ਦੇ ਮਿੱਤਰ ਆ, ਉਹਨਾਂ ਦੇ ਨਾਲ ਖੇਡਦਾ ਮੁੰਡਾ ਸ਼ੇਰਾ, ਵੀ ਉਹ ਸਾਰਾ ਪਰਿਵਾਰ ਪਹਿਲਾਂ ਤਾਂ ਫਿਕਰਮੰਦ ਸੀ ਕੱਲ੍ਹ ਵੀ ਜੇ ਇਹੋ ਜਿਹੀ ਕਾਨੂੰਨੀ ਕਾਰਵਾਈ ਹੋਈ ਆ ਵੀ ਪਤਾ ਨਹੀਂ ਇਹ ਕਿੱਧਰ ਨੂੰ ਲੈ ਜਾਣਗੇ, ਪਰ ਜਦੋਂ ਦਾ ਪੰਜਾਬ ਨੇ ਹੌਸਲਾ ਦਿੱਤਾ, ਨਾਲ ਖੜ੍ਹੇ ਹੋਏ ਆ, ਤੇ ਪਰਿਵਾਰ ਵੀ ਪੂਰਾ ਬੁਲੰਦੀਆਂ 'ਤੇ ਆ।
ਬਿਲਕੁਲ ਬਾਈ, ਤੁਸੀਂ ਬੱਬੂ ਮਾਨ ਦੇ ਖਾਸਮ ਖਾਸ ਹੋ। ਜਦੋਂ ਕਿਸਾਨ ਅੰਦੋਲਨ ਸੀਗਾ, kangana ranaut ਜ਼ਹਿਰ ਉਗਲ ਰਹੀ ਸੀ ਕਿਸਾਨਾਂ ਦੇ ਖਿਲਾਫ, ਤਾਂ ਪੰਜਾਬ ਦੇ ਕਲਾਕਾਰਾਂ ਨੇ ਵੀ ਮੋਰਚਾ ਸਾਂਭਿਆ ਸੀਗਾ। ਬੱਬੂ ਮਾਨ ਉਹਨਾਂ ਨੇ ਟਵੀਟ ਦੇ ਰਾਹੀਂ ਕੰਗਣਾ ਨੂੰ ਜਵਾਬ ਦਿੱਤਾ ਸੀ। ਗੱਲ ਹੋਈ ਬੱਬੂ ਉਹਨਾਂ ਨਾਲ ਇਸ ਘਟਨਾ ਤੋਂ ਬਾਅਦ?
ਨਹੀਂ, ਇਸ ਘਟਨਾ ਤੋਂ ਨਹੀਂ, ਪਰ ਉਹ ਵੀ ਮਾੜਾ ਹੀ ਸਮਝਦੇ ਇਸ ਗੱਲ ਨੂੰ ਵੀ ਉਦੋਂ ਜਦੋਂ ਇਹ ਬਿਆਨ ਆਇਆ, ਸਭ ਤੋਂ ਪਹਿਲਾਂ ਮੈਨੂੰ ਲੱਗਦਾ ਬੱਬੂ ਮਾਨ ਜੀ ਨੇ ਇਹਦਾ ਖੰਡਨ ਕੀਤਾ ਸੀ ਵੀ ਬਹੁਤ ਮਾੜਾ ਬਿਆਨ ਹੈ ਇਹਦਾ, ਵੀ ਇਹਨੂੰ ਵਾਪਸ ਲੈਣਾ ਚਾਹੀਦਾ। ਪਰ ਅਫਸੋਸ ਵੀ ਜਦੋਂ ਜਿੰਨੀ ਕੁ ਕਿਸੇ ਦੀ ਕਿੰਨਾ ਦਿਮਾਗ ਹੈ ਉਹ ਉਨਾ ਕੁ ਹੀ ਵਰਤ ਸਕਦਾ, ਉਹ ਦਿਮਾਗ ਦੀ ਉਪਜ ਜੋ ਉਹਨੇ ਬੋਲਿਆ ਉਹਨੂੰ ਉਹਦਾ ਖਮਿਆਜਾ ਭੁਗਤਣਾ ਪਿਆ।
ਬਹੁਤ ਬਹੁਤ ਧੰਨਵਾਦ ਬਾਈ ਤੁਸੀਂ ਗੱਲਬਾਤ।
Thank you ਜੀ, thank you.
So by Tajinder Nijjar youth ਚਿਹਰਾ ਨੇ ਦੁਆਬੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ 1 ਲੱਖ ਰੁਪਏ ਦੀ ਮਦਦ ਦੇਣ ਦਾ ਐਲਾਨ ਕੀਤਾ kulwinder kaur ਦਾ, ਨਾਲ ਦੀ ਨਾਲ ਕਿਹਾ ਕਿ ਪੰਜਾਬ ਦਾ ਇਹ ਸੁਭਾਅ ਹੈ ਕਿ ਪੰਜਾਬ ਦੇ ਵਿੱਚ ਜੋ ਚੜ੍ਹ ਕੇ ਆਉਂਦਾ ਹੈ ਉਹਨੂੰ ਉਸ ਤਰੀਕੇ ਨਾਲ ਟਰੀਟ ਕੀਤਾ ਜਾਂਦਾ, ਜੋ ਨਿਫ ਕੇ ਆਉਂਦਾ ਹੈ ਉਹਨੂੰ ਪਿਆਰ ਵੀ ਉਨਾ ਹੀ ਵੱਧ ਮਿਲਦਾ ਹੈ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।